ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ ਜੀ। ਅੱਜ ਦੇ ਆਪਾਂ ਵੀਡੀਓ ਲੈ ਕੇ ਆਏ ਵਲਾਂ ਵਾਲੀ ਪੱਗ, ਜਿਹਦੀ ਲੈਂਥ 7.25 ਮੀਟਰ ਆ। ਕੱਪੜਾ ਜਿਹੜਾ ਆਪਾਂ ਫੁੱਲ ਵਾਲਾ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ ਚੋਂ ਲਿਆ ਕੇ ਲੜ ਨੂੰ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲੇ ਚੋਂ ਥੋੜ੍ਹੇ ਆਪਾਂ ਵਾਲ ਨੇ ਉਹ ਇਕੱਠੇ ਕਰਕੇ ਤੇ ਆਪਣੇ ਜਿਹੜੇ ਵਾਲ ਨੇ ਉਹ ਆਪਾਂ ਟਾਈਟ ਕਰਕੇ ਜਿਹੜਾ ਆਪਾਂ ਲੜ ਨੂੰ ਅੱਧੀ ਅੱਧੀ ਗੱਲ ਤੱਕ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲੇ ਚੋਂ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਸਭ ਤੋਂ ਪਹਿਲਾਂ ਜਿਹੜਾ ਆਪਾਂ ਵਾਲ ਨੇ ਉਹ ਇਕੱਠੇ ਕਰਕੇ ਤੇ ਦੂਜੇ ਪੱਲੇ ਜਿਹੜੇ ਆਪਾਂ ਵਾਲ ਨੇ ਉਹ ਇਕੱਠੇ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਉਸ ਵਿੱਚ ਜਿੰਨੇ ਵਾਲ ਪੈਂਦੇ ਹੋਣਗੇ ਓਨੇ ਆਪਾਂ ਵਾਲ ਪਾ ਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਤੇ ਨਾਲ ਦੀ ਨਾਲ ਬਾਕੀ ਪੱਗ ਦੀ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਚੋਂ ਜਿਹੜੇ ਆਪਾਂ ਵਾਲ ਨੇ ਉਹ ਇਕੱਠੇ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੇ ਉਹ ਆਪਾਂ ਲੋਡ ਕਰਕੇ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਲਗਾਉਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਸਭ ਤੋਂ ਪਹਿਲਾਂ ਜਿਹੜੇ ਆਪਾਂ ਲੜ ਲਾਏ ਸੀ ਉਹਨਾਂ ਜਿਹੜਾ ਆਪਾਂ ਵਾਲ ਫੇਰ ਕੇ ਆਪਣੇ ਜਿਹੜੇ ਵਾਲ ਨੇ ਉਹ ਆਪਾਂ ਸੈੱਟ ਕਰਨੇ ਹਨ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਚੋਂ ਵਾਲ ਨੇ ਜਿਹੜੇ ਆਪਾਂ ਇਕੱਠੇ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ। ਤੇ ਉਸ ਵਿੱਚ ਜਿੰਨੇ ਵਾਲ ਪੈਂਦੇ ਹੋਣਗੇ, ਲੜ ਨੂੰ ਜਿਹੜਾ ਆਪਾਂ ਲੋਡ ਕਰਕੇ ਜਿੱਥੇ ਆਪਣੇ ਪਹਿਲੇ ਲੜ ਦੇ ਵਾਲ ਮੁੱਕਦੇ ਹੋਣਗੇ ਉੱਥੇ ਆਪਣਾ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਤੇ ਹੁਣ ਜਿਹੜੇ ਆਪਾਂ ਵਾਲ ਪਾਏ ਸੀ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰਨੀ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਤੇ ਲੜ 'ਚ ਥੋੜ੍ਹੇ ਆਪਾਂ ਵਾਲ ਪਾਉਣੇ ਹਨ ਤੇ ਵਾਲਾਂ ਨੂੰ ਸੈੱਟ ਕਰਕੇ ਜਿਹੜਾ ਆਪਾਂ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜਾ ਆਪਾਂ ਜਿੰਨੇ ਵਾਲ ਪੈਂਦੇ ਹੋਣਗੇ ਓਨੇ ਆਪਾਂ ਵਾਲਾਂ ਨੂੰ ਸੈੱਟ ਕਰਕੇ ਤੇ ਲੜ ਨੂੰ ਲੋਡ ਕਰਕੇ ਲਗਾਉਣਾ ਹੈ।
ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋਵੇਂ ਪੱਲਿਆਂ ਚੋਂ ਪਹਿਲੇ ਪੱਲੇ ਨੂੰ ਥੋੜ੍ਹਾ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਨੱਕ ਦੀ ਜਿਹੜਾ ਆਪਾਂ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਜਿੱਥੇ ਆਪਣੀ ਜਿਹੜੀ ਲੜ ਦੀ ਸ਼ੇਪ ਸੈੱਟ ਆਉਂਦੀ ਹੋਊਗੀ, ਉੱਥੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਤੇ ਸ਼ੇਪ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਤੇ ਹੁਣ ਜਿਹੜੇ ਆਪਾਂ ਵਾਲ ਪਾਏ ਸੀ, ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰਨੀ ਹੈ। ਤੇ ਜੇ ਕਿਸੇ ਲੜ 'ਚ ਵਾਲ ਘੱਟ ਹੋਣਗੇ, ਉਹਦੇ 'ਚ ਆਪਾਂ ਜਿਹੜਾ ਵਾਲ ਫੇਰ ਕੇ ਉਹਦੇ ਲੜ ਦੇ ਵਾਲ ਜਿਹੜੇ ਆਪਾਂ ਵਧਾ ਲੈਣੇ ਹਨ। ਤੇ ਜੇ ਕੋਈ ਵਾਲ ਢਿੱਲਾ ਰਹਿ ਜਾਂਦਾ ਤਾਂ ਉਹਦੇ ਉੱਤੇ ਵੀ ਜਿਹੜਾ ਆਪਾਂ ਵਾਲ ਨਾਲ ਫੇਰ ਕੇ ਜਿਹੜਾ ਆਪਣਾ ਉਹਦੇ ਉਹ ਵੀ ਵਾਲ ਟਾਈਟ ਕਰ ਲੈਣੇ ਹਨ। ਤੇ ਉੱਤਲੇ ਲੜਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੁਸੀਂ ਉੱਤਲੇ ਲੜਾਂ ਦੀ ਸੈਟਿੰਗ ਕਰ ਲਈ, ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਤੇ ਜਿਹੜੇ ਆਪਣੇ ਵਾਲ ਤੁਸੀਂ ਸੰਘਣੇ ਕਰ ਲਈ, ਸੂਈ ਜਾਂ ਪੱਗ ਪਿੰਨ ਵਰਤ ਸਕਦੇ ਹੋ। ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਵੀ ਆਪਾਂ ਸੈੱਟ ਕਰ ਲੈਣੇ ਹਨ। ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਤੁਸੀਂ ਸਿਰ ਆ ਉਹ ਪਹਿਲਾਂ ਵੀ ਢੱਕ ਸਕਦੇ ਹੋ, ਬਾਅਦ ਵਿੱਚ ਵੀ ਢੱਕ ਸਕਦੇ ਹੋ। ਇਹ ਤੁਹਾਡੇ ਡਿਪੈਂਡ ਆ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਪਹਿਲਾਂ ਹਿੱਸੇ ਦੇ ਸੈਂਟਰ 'ਚੋਂ ਉਹਨੂੰ ਆਪਾਂ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਕੇ ਜਿੱਥੋਂ ਕਿਤੋਂ ਸਿਰ ਨੰਗਾ ਰਹਿ ਜਾਂਦਾ, ਉੱਥੋਂ ਆਪਾਂ ਡਬਲ ਸ਼ੀਸ਼ਿਆਂ ਦੇ ਕੇ ਜਿਹੜਾ ਆਪਾਂ ਸਿਰ ਕਵਰ ਕਰ ਲੈਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਕਲਗੀ ਲੜ ਲਗਾਉਣਾ ਹੈ, ਜਿਹੜਾ ਤੁਸੀਂ ਲੜ ਆ ਉਹ ਸਿੱਧਾ ਵੀ ਲਗਾ ਸਕਦੇ ਹੋ ਤੇ ਆਪਣੇ ਪਿੰਨ ਵਾਲਾ ਵੀ ਲਗਾ ਸਕਦੇ ਹੋ, ਇਹ ਤੁਹਾਡੇ ਡਿਪੈਂਡ ਹੈ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੇ ਉਹ ਸੈੱਟ ਥੋੜ੍ਹੇ ਜਿਹੇ ਲੜ 'ਚ ਵਾਲ ਪਾ ਕੇ ਲੜ ਨੂੰ ਬੈਕ ਤੋਂ ਚੌੜਾਈ 'ਚ ਲੈ ਕੇ ਆਉਣਾ ਹੈ। ਚੌੜਾਈ ਤੋਂ ਲਿਆ ਕੇ ਮੂਹਰੇ ਲੈ ਕੇ ਉਹਦੀ ਚੌੜਾਈ ਘਟਾ ਦੇਣੀ ਹੈ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਦੱਬ ਕੇ ਗਾਹਾਂ ਜਾ ਕੇ ਜਿਹੜਾ ਲੜ ਨੂੰ ਫੈਲਾ ਦੇਣਾ ਹੈ ਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਤੇ ਅੱਖ ਲਵੇ ਜਿਹੜੇ ਆਪਣੇ ਦੋ ਹੀ ਲੜ ਨੇ ਉਹ ਆਪਾਂ ਸੈੱਟ ਕਰ ਲੈਣੇ ਹਨ। ਜਿਹੜਾ ਆਪਾਂ ਬੈਕ ਦਾ ਲੜ ਲਗਾਉਣਾ ਸੀ, ਲੜ ਨੂੰ ਅੱਧਾ ਅੱਧਾ ਸੱਜਿਓਂ ਅੱਧਾ ਖੱਬਿਓਂ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਬੈਕ 'ਤੇ ਇੱਕ ਵਾਰ ਦੱਬ ਕੇ ਗਾਹਾਂ ਜਾ ਕੇ ਜਿਹੜਾ ਆਪਾਂ ਲੜ ਨੂੰ ਫੈਲਾ ਦੇਣਾ ਸੀ। ਤੇ ਉਹ ਵੀ ਆਪਾਂ ਜਿਹੜਾ ਲੜ ਉਹ ਟਾਈਟ ਕਰਕੇ ਲਗਾਉਣਾ ਸੀ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।